ਸਤਿ ਸ੍ਰੀ ਅਕਾਲ ਚੋਬਰੋ, ਕੀ ਹਾਲ ਏ? ਠੀਕ ਹੋ? ਤੇ ਬਾਈ ਆਪਾਂ ਮਥੁਰਾ ਵਰਿੰਦਾਵਨ ਦੇ 3 ਦਿਨਾਂ ਦੇ ਟੂਰ ਤੇ ਆਏ ਹੋਏ ਆ। ਤੇ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਹੈ ਜੋ ਕੁਝ ਵੀ ਹੋਇਆ ਆਪਣੇ ਨਾਲ। ਰਾਤੀ ਆਹ ਬਾਊ ਜੀ ਨੇ ਦਾਰੂ ਪੀਤੀ ਹੋਈ ਤੇ ਖੜੀ ਗੱਡੀ ਵਿੱਚ ਆਟੋ ਲਿਆ ਕੇ ਮਾਰਿਆ। ਚੰਗਾ ਭਲਾ ਰੋਟੀ ਪਾਣੀ ਖਾ ਕੇ ਸੌਣ ਲੱਗਾ ਸੀ ਤੇ ਚੰਗੇ ਜੱਬ 'ਚ ਪਾਇਆ ਬਾਊ ਜੀ ਨੇ। ਤੇ ਅੱਜ ਹੈਗਾ ਵਾ ਬਈ ਅਗਲਾ ਦਿਨ, ਅੱਜ ਵਰਿੰਦਾਵਨ ਤੋਂ ਜਾਣਾ ਵਾ ਬਰਸਾਨੇ ਮੱਥਾ ਟੇਕਣ। ਤੇ ਅੱਜ ਸਭ ਤੋਂ ਪਹਿਲਾਂ ਵਰਿੰਦਾਵਨ ਤੋਂ ਨਿਕਲ ਕੇ ਡੈਂਟਰ ਵਾਲਾ ਬੰਦਾ ਲੱਭਿਆ ਕੋਈ ਗੱਡੀ ਦਾ ਬੰਪਰ ਸੈੱਟ ਕਰਾਉਣ ਲਈ। ਵਾਹਵਾ ਵਰਿੰਦਾਵਨ ਤੋਂ 5-7 ਕਿਲੋਮੀਟਰ ਅੱਗੇ ਪਿੰਡਾਂ ਜਿਹਾ 'ਚ ਲੱਭੀ ਸੀ ਬਾਈ ਦੀ ਦੁਕਾਨ। ਤੇ ਲਓ ਵੀ ਬਾਈ ਬੰਪਰ ਸੈੱਟ ਕਰਾ ਲਿਆ ਵਾ, ਹੁਣ ਮਾੜਾ ਜਿਹਾ ਟੈਨਸ਼ਨ ਫਰੀ ਹੋਇਆ ਮੈਂ। ਤੇ ਰੁਪਈਆ ਬਾਈ 200 ਲਿਆ ਬਾਈ ਨੇ, ਸਾਰੇ ਗੇੜੇ ਬਾਅਦ ਚੋਂ ਬੰਪਰ ਹਿੱਲਿਆ ਤੱਕ ਨਹੀਂ, ਮਤਲਬ ਵਧੀਆ ਕੰਮ ਕੀਤਾ ਬਾਈ ਨੇ। ਤੇ ਬੰਪਰ ਸੈੱਟ ਕਰਾਉਣ ਤੋਂ ਬਾਅਦ ਗੱਡੀ ਸਿੱਧੀ ਲਿਆ ਕੇ ਲਾਤੀ ਹੈ ਪੈਟਰੋਲ ਪੰਪ ਤੇ। ਆਪਣੀ ਰਾਣੀ ਸੁੰਦਰਾ ਦਾ ਖੁਰਾਕ ਦਾ ਇੰਤਜ਼ਾਮ ਕਰਨਾ ਸੀਗਾ। ਤੇ ਵਰਿੰਦਾਵਨ ਤੋਂ ਬਰਸਾਨਾ ਬਾਈ ਹੈਗਾ ਵਾ ਲਗਭਗ 40-45 ਕਿਲੋਮੀਟਰ। ਮੈਂ ਗੋਵਰਧਨ ਵੱਲ ਦੀ ਗਿਆ ਸੀਗਾ, ਲਗਭਗ 2-2.5 ਘੰਟੇ ਦਾ ਰਸਤਾ ਆ ਬਸ। ਥੋੜਾ ਬਹੁਤਾ ਪਿੰਡਾਂ ਵਿੱਚ ਦੀ ਲੰਘਣਾ ਪੈਂਦਾ, ਪਰ ਓਕੇ ਰਿਪੋਰਟ ਆ ਰੋਡ। ਤੇ ਬਰਸਾਨੇ ਪਹੁੰਚ ਕੇ ਬਈ ਮੰਦਿਰ ਥੋੜਾ ਜਿਹਾ ਅੱਗੇ ਆ ਤੇ ਰਸਤਾ ਹੈਗਾ ਵਾ ਛੋਟਾ, ਇੱਕ ਟਾਈਮ 'ਚ ਇੱਕੋ ਗੱਡੀ ਲੰਘ ਸਕਦੀ ਆ, ਤਾਂ ਕਰਕੇ ਬਾਈ ਥੋੜਾ ਜਾਮ 'ਚ ਖੜਨਾ ਪੈਂਦਾ। ਮਤਲਬ ਸਿਸਟਮ ਕੁਛ ਇਦਾਂ ਵਾ, 5 ਮਿੰਟ ਲਈ ਉਧਰਲਾ ਰਸਤਾ ਖੋਲਦੇ ਆ ਤੇ 5 ਮਿੰਟ ਲਈ ਇੱਧਰਲਾ ਰਸਤਾ ਖੋਲਦੇ ਆ, ਮਤਲਬ ਵੇਟ ਜਿਹੀ ਕਰਨੀ ਪੈਂਦੀ ਆ ਥੋੜੀ। ਵੈਸੇ ਪਿੱਛੇ ਜਿੱਥੇ ਗੱਡੀ ਖੜੀ ਆ ਪਾਰਕਿੰਗਾਂ ਵਗੈਰਾ ਬਣੀਆਂ ਹੋਈਆਂ ਵਾ। ਇਹ ਤੋਂ ਅੱਗੇ ਬਈ ਮੋਟਰਸਾਈਕਲਾਂ ਵਾਲੇ ਖੜੇ ਹੁੰਦੇ ਆ, ਮਤਲਬ 10-20 ਰੁਪਏ ਲੈਂਦੇ ਆ, ਤੁਹਾਨੂੰ ਮੰਦਿਰ ਤੱਕ ਛੱਡ ਆਉਣਗੇ। ਇਹ ਬਾਈ ਜੀ ਹੁਣੀ ਗਲੀਆਂ ਗੁਲੀਆਂ ਵਿੱਚ ਦੀ ਲੈ ਜਾਂਦੇ ਆ ਤੇ ਚੰਗਾ ਕੰਮ ਚਲਾਇਆ ਹੈ ਬਾਈ ਹੁਣਾਂ ਨੇ। 20-25 ਜਾਣੇ ਖੜੇ ਸੀ ਮੋਟਰਸਾਈਕਲ ਲੈ ਕੇ ਬਾਈ। ਤੇ ਸਵਾਰੀ ਉਤਾਰਨ ਤੋਂ ਬਾਅਦ ਮੈਂ ਕਿਹਾ ਗੱਡੀ ਪਾਰਕਿੰਗ 'ਚ ਕੀ ਲਾਉਣੀ, ਧੁੱਪ ਸੀਗੀ ਉੱਥੇ, ਤਾਂ ਕਰਕੇ ਬਾਈ ਮੈਂ ਗੱਡੀ ਕਿਲੋਮੀਟਰ ਪਿੱਛੇ ਲੈ ਗਿਆ ਸੀਗਾ। ਤੇ ਗੱਡੀ ਸਾਈਡ ਤੇ ਲਾਉਣ ਤੋਂ ਬਾਅਦ ਮੈਂ ਕਿਹਾ ਘੁੱਟ ਕੁ ਚਾਹ ਹੀ ਪੀ ਆਉਂਦੇ ਆ, ਚਲੋ ਜਿੰਨਾ ਟਾਈਮ ਸਵਾਰੀ ਮੱਥਾ ਟੇਕਦੀ ਆ। ਤੇ ਬਾਈ ਵਾਈਬ ਇਸ ਏਰੀਏ ਦੀ ਹੈਗੀ ਆ ਪਿਓਰ ਪਿੰਡਾਂ ਵਾਲੀ, ਮਤਲਬ ਪੇਂਡੂ ਕਲਚਰ ਜਿਹਾ ਇੱਥੇ, ਤੇ ਲੋਕ ਵੀ ਸਾਰੇ ਸਿੰਪਲ ਜਿਹੇ ਆ। ਤੇ ਚਾਹ ਵੀ ਅੰਕਲ ਨੇ ਬਣਾ ਕੇ ਆਪਾਂ ਨੂੰ ਕੁੱਲੜ ਵਿੱਚ ਦਿੱਤੀ ਆ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਆਪਾਂ ਫਿਰ ਤੋਂ ਗੱਡੀ ਵਿੱਚ ਵਾਪਸ ਆ ਗਏ ਆ। ਤੇ ਲਗਭਗ 10-15 ਮਿੰਟ ਬਾਅਦ ਆਪਾਂ ਨੂੰ ਸਵਾਰੀ ਦਾ ਵੀ ਫੋਨ ਆ ਗਿਆ ਸੀਗਾ ਕਿ ਆਜੋ ਬਾਈ ਜੀ, ਮੱਥਾ ਟੇਕ ਲਿਆ ਵਾ, ਚੱਲੀਏ ਵਾਪਸ ਵਰਿੰਦਾਵਨ। ਤੇ ਬਾਈ ਸਵਾਰੀ ਪਿਕ ਕਰਨ ਤੋਂ ਬਾਅਦ ਲਗਭਗ 3:30 ਆਪਾਂ ਵਾਪਸ ਵਰਿੰਦਾਵਨ ਪਹੁੰਚ ਗਏ ਸੀਗੇ। ਤੇ ਸਵਾਰੀ ਡਰੋਪ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਮਾੜਾ 5 ਮਿੰਟ ਘੁੰਮ ਫਿਰ ਕੇ ਆਉਂਦੇ ਆ। ਤੇ ਬਾਈ ਮੰਦਿਰ ਦੇ ਗੇਟ ਦੇ ਬਿਲਕੁਲ ਸਾਹਮਣੇ ਦੇਖ ਲਓ ਕਿੱਦਾਂ ਦੀ ਐਡ ਲੱਗੀ ਹੋਈ ਆ। ਮੈਨੂੰ ਤਾਂ ਨਹੀਂ ਸਿਸਟਮ ਠੀਕ ਜਿਹਾ ਲੱਗਾ, ਬਾਕੀ ਤੁਸੀਂ ਸਿਆਣੇ ਆ ਬਾਈ। ਤੇ ਮੈਂ ਕਿਹਾ ਚਲੋ ਵਿਹਲੇ ਤਾਂ ਹੈਗੇ ਆ, ਥੋੜਾ ਮੀਟਰ ਬੈਕ ਕਰਾ ਲਈਏ ਆਪਣਾ, ਮਤਲਬ ਦਾੜ੍ਹੀ ਵਗੈਰਾ ਸੈੱਟ ਕਰ ਲਈਏ। ਤੇ ਦਾੜ੍ਹੀ ਵਗੈਰਾ ਸੈੱਟ ਕਰਨ ਤੋਂ ਬਾਅਦ ਫਿਰ ਮੰਦਿਰ ਦੇ ਕੋਲ ਪਕੌੜਿਆਂ ਦੁਆਲੇ ਹੋ ਗਿਆ ਸੀਗਾ। ਤੇ ਬਾਈ ਚਾਹ ਨਾਲ ਪਕੌੜੇ ਖਾਣ ਤੋਂ ਬਾਅਦ ਮੈਂ ਕਿਹਾ ਚੱਲੀਏ ਹੁਣ ਵਾਪਸ ਆਪਣੇ ਆਲ੍ਹਣੇ ਵੱਲ ਨੂੰ। ਤੇ ਆਹ ਵਾਲੇ ਬਾਈ ਗੋਲਫ ਕਾਰ ਵਰਗੇ ਆਟੋ ਇੱਥੇ ਬਹੁਤ ਚੱਲਦੇ ਆ। ਤੇ ਆਟੋ ਵਾਲੇ ਬਾਈ ਨੇ ਦੱਸਿਆ ਇਹ ਸਰਕਾਰੀ ਚੱਲਦੇ ਆ, ਟੈਂਡਰ ਭਰੇ ਜਾਂਦੇ ਇਹਨਾਂ ਦੇ। ਮੈਂ ਕਿਹਾ ਠੀਕ ਆ ਉਸਤਾਦ। ਤੇ ਦੂਸਰੇ ਆਟੋ ਨਾਲੋਂ ਸਵਾਰੀਆਂ ਵੀ ਇਹਦੇ ਵਿੱਚ ਡਬਲ ਆ ਜਾਂਦੀਆਂ। ਤੇ ਇਹ ਵਾਲੇ ਆਟੋ ਬਈ ਬਣੇ ਵੀ ਬਹੁਤ ਸੁਪੀਰੀਅਰ ਜਿਹੀ ਕੁਆਲਿਟੀ ਦੇ ਸੀ, ਮਤਲਬ ਆਮ ਆਟੋ ਵਰਗੇ ਨਹੀਂ ਸੀ ਬਣੇ। ਤੇ ਵਾਪਸ ਆ ਕੇ ਬਾਈ ਗੱਡੀ 'ਚ ਝੱਟ ਸੌਂ ਲਿਆ ਸੀਗਾ। ਤੇ ਆਜੋ ਹੁਣ ਅਗਲੇ ਦਿਨ ਤੇ। ਅਗਲੇ ਦਿਨ ਦੀ ਸ਼ੁਰੂਆਤ ਬਾਈ ਹੋ ਰਹੀ ਹੈ ਚਾਹ ਦੇ ਕੱਪ ਤੋਂ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਲਗਭਗ ਅੱਧੇ ਪੌਣੇ ਘੰਟੇ ਬਾਅਦ ਸਵਾਰੀ ਵੀ ਆਪਣੀ ਆ ਚੁੱਕੀ ਸੀਗੀ ਬਾਹਰ। ਪਤਾ ਨਹੀਂ ਬਾਈ ਆਹ ਗੇੜੇ ਦੀ ਖੁਸ਼ੀ ਜਿਹੀ ਬਹੁਤ ਹੋਈ ਕਿ ਘਰ ਵਾਪਸ ਚੱਲੇ ਆ। ਤੇ ਹਾਈਵੇ ਤੇ ਚੜ੍ਹਨ ਤੋਂ ਪਹਿਲਾਂ ਮੈਂ ਕੁਝ ਪੀਣ ਲਈ ਚੱਕ ਲਈਏ। ਇਹ ਡਰਿੰਕ ਬਾਈ ਆਪਾਂ ਨੂੰ ਸਵਾਰੀ ਵੱਲੋਂ ਸਪਾਂਸਰ ਹੋਈ ਸੀਗੀ। ਤੇ ਲਓ ਵੀ ਬਾਈ ਪਲਵਲ ਵਾਲੇ ਹਾਈਵੇ ਤੇ ਲੈ ਕੇ ਬਾਬੇ ਦਾ ਨਾਂ ਗੱਡੀ ਚਾੜਤੀ ਆਪਾਂ। ਤੇ ਬਾਈ ਇੱਕ ਵਾਰੀ ਪਲਵਲ ਵਾਲੇ ਹਾਈਵੇ ਤੇ ਚੜ੍ਹਨ ਦੀ ਦੇਰ ਆ, ਰੋਡ ਸੁੱਖ ਨਾਲ ਬਹੁਤ ਵਧੀਆ ਬਣਿਆ ਹੋਇਆ ਬਾਈ। ਪਲਵਲ ਤੋਂ ਅੱਗੇ ਬਾਈ ਆ ਜਾਂਦਾ ਵਾ ਈਸਟਰਨ ਹਾਈਵੇ। ਮੈਂ ਤਾਂ ਬਾਈ ਇਹ ਹਾਈਵੇ ਨੂੰ ਦਿੱਲੀ ਦੀ ਫਿਰਨੀ ਕਹਿੰਦਾ ਹੁੰਦਾ ਵਾਂ, ਕਿਉਂਕਿ ਆਪਾਂ ਦਿੱਲੀ ਵਿੱਚ ਐਂਟਰ ਵੀ ਨਹੀਂ ਹੁੰਦੇ, ਮਤਲਬ ਬਾਰਡਰ ਤੇ ਜਾ ਕੇ ਸਿੱਧਾ ਮੁਰਥਲ ਪਹੁੰਚਦੇ ਆ। ਤੇ ਚੋਬਰ ਬਾਈ ਰਮਤੇ ਰਮਤੇ ਮੁਰਥਲ ਪਹੁੰਚ ਚੁੱਕੇ ਆ। ਤੇ ਬਾਈ ਮੁਰਥਲ ਪਹੁੰਚ ਕੇ ਗੱਡੀ ਦੀ ਬ੍ਰੇਕ ਮਾਰੀ ਆ ਭਲਵਾਨ ਢਾਬੇ। ਤੇ ਬਾਈ ਢਾਬੇ ਪਹੁੰਚ ਕੇ ਸੱਜਣਾਂ ਨੂੰ ਦੁਪਹਿਰ ਦੀ ਭੁੱਖ ਲੱਗੀ ਹੋਈ ਸੀਗੀ, ਤਾਂ ਕਰਕੇ ਬਾਈ ਆਪਾਂ ਦੇੜਤਾ ਵਾ ਚਾਹ ਨਾਲ ਪਰੌਂਠਾ। ਤੇ ਚਾਹ ਨਾਲ ਪਰੌਂਠਾ ਦੇਣ ਤੋਂ ਬਾਅਦ ਮੈਂ ਕਿਹਾ ਬਾਈ ਰੁਕੇ ਤਾਂ ਹੈਗੇ ਆ, ਪਾਣੀ ਦੀ ਬੋਤਲ ਵੀ ਭਰ ਲਈਏ ਨਾਲ ਲੱਗਦੇ ਹੱਥ। ਤੇ ਬਾਈ ਪਾਣੀ ਦੀ ਬੋਤਲ ਭਰਨ ਤੋਂ ਬਾਅਦ ਆਪਾਂ ਰੈਡੀ ਸੀਗੇ ਤੇ 5-7 ਮਿੰਟ ਤੱਕ ਆਪਣੀ ਸਵਾਰੀ ਵੀ ਆ ਚੁੱਕੀ ਸੀਗੀ। ਤੇ ਲੈ ਕੇ ਬਾਬੇ ਦਾ ਨਾਮ ਬਾਈ ਗੱਡੀ ਆਪਾਂ NH 44 ਤੇ ਚਾੜਤੀ ਆ ਹੁਣ। ਤੇ ਬਾਈ ਆਪਾਂ ਤਾਂ ਪਰੌਂਠਾ ਛਕ ਲਿਆ ਸੀਗਾ ਤੇ ਆਪਣੀ ਰਾਣੀ ਸੁੰਦਰਾ ਦਾ ਵੀ ਖੁਰਾਕ ਦਾ ਇੰਤਜ਼ਾਮ ਕਰਨਾ ਸੀਗਾ, ਤਾਂ ਕਰਕੇ ਬਾਈ ਗੱਡੀ ਰੋਕੀ ਆ ਰਿਲਾਇੰਸ ਪੰਪ ਤੇ। ਤੇ ਬਾਈ ਹਜੇ ਆਪਾਂ ਹਰਿਆਣੇ 'ਚ ਹੀ ਆ ਤੇ ਇੱਥੇ ਡੀਜ਼ਲ ਦਾ ਰੇਟ ਹੈਗਾ ਵਾ 87 ਰੁਪਏ ਕੁਝ ਪੈਸੇ। ਤੇ ਡੀਜ਼ਲ ਵਗੈਰਾ ਭਰਾਉਣ ਤੋਂ ਬਾਅਦ ਫਿਰ ਤੋਂ NH 44 ਤੇ। ਤੇ ਬਾਈ ਲਗਭਗ 2.5 ਘੰਟੇ ਡਰਾਈਵ ਕਰਨ ਤੋਂ ਬਾਅਦ ਆਪਾਂ ਅੰਬਾਲੇ ਤੀਰ ਕਮਾਨ ਕੋਲ ਪਹੁੰਚ ਚੁੱਕੇ ਆ। ਤੀਰ ਕਮਾਨ ਦਾ ਮਤਲਬ ਆ ਬਾਈ ਆਪਾਂ ਅੱਧਾ ਪੈਂਡਾ ਪਾਰ ਕਰ ਰਹੇ ਆ, ਬਸ ਅੱਧਾ ਰਹਿ ਗਿਆ ਹੁਣ। ਤੇ ਬਾਈ ਅੰਬਾਲਾ ਹੈਗਾ ਵਾ ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ, ਮਤਲਬ ਇਹ ਤੋਂ ਅੱਗੇ ਆਪਾਂ ਪੰਜਾਬ 'ਚ ਐਂਟਰ ਹੋ ਜਾਣਾ। ਤੇ ਬਾਈ ਪਿਛਲੀ ਵੀਡੀਓ 'ਚ ਵੀ ਦੱਸਿਆ ਹੋਇਆ, ਅੰਬਾਲਾ ਬਾਰਡਰ ਤੇ ਕਿਸਾਨੀ ਅੰਦੋਲਨ ਚੱਲਦਾ ਪਿਆ, ਮਤਲਬ ਰੋਡ ਬੰਦ ਵਾ। ਤੇ ਜੇ ਤੁਸੀਂ ਪੰਜਾਬ ਵਿੱਚ ਐਂਟਰ ਹੋਣਾ ਜਾਂ ਤਾਂ ਬਨੂੜ ਵੱਲ ਦੀ ਜਾਣਾ ਪੈਣਾ ਜਾਂ ਘਨੌਰ ਵੱਲ ਦੀ ਜਾਣਾ ਪੈਣਾ। ਤੇ ਬਾਈ ਇਹ ਦੋ ਹੀ ਰਸਤੇ ਆ ਤੇ ਇਹ ਦੋਨਾਂ ਰਸਤਿਆਂ ਤੇ ਖੱਜਲ ਹੋਵੋਗੇ ਤੁਸੀਂ, ਥੋੜਾ ਬਹੁਤਾ ਐਡਜਸਟ ਕਰਨਾ ਪੈਣਾ ਕਿਉਂਕਿ ਜਾਮ ਦੋਨੇ ਪਾਸੇ ਆ। ਤੇ ਬਾਈ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ, ਇਹ ਪਿੰਡਾਂ ਵਾਲੇ ਰੋਡ ਦਿੱਲੀ ਦੇ ਟ੍ਰੈਫਿਕ ਨੂੰ ਨਹੀਂ ਸਹਾਰ ਸਕਦੇ। ਤੇ ਬਨੂੜ ਵੱਲ ਦੀ ਬਈ ਜ਼ਿਆਦਾਤਰ ਟਰੱਕ ਲੰਘਦੇ ਆ, ਤਾਂ ਕਰਕੇ ਥੋੜਾ ਬਹੁਤਾ ਜਾਮ ਲੱਗ ਹੀ ਜਾਂਦਾ ਵਾ। ਤੇ ਘਨੌਰ ਵੱਲ ਦੀ ਰੋਡ ਸਾਰਾ ਟੁੱਟਿਆ ਹੋਇਆ ਵਾ। ਹੁਣ ਦੱਸੋ ਫਿਰ ਚਿੜੀ ਵਿਚਾਰੀ ਕੀ ਕਰੇ? ਤੇ ਬਸ ਇਹੀ ਗੱਲਾਂ ਦੱਸਦੇ ਦੱਸਦੇ ਫਾਈਨਲੀ ਆਪਾਂ ਫਿਰ ਤੋਂ ਦਿੱਲੀ ਵਾਲੇ ਹਾਈਵੇ ਤੇ ਪੈ ਚੁੱਕੇ, ਮਤਲਬ NH 44 ਤੇ ਰਾਜਪੁਰੇ ਪਹੁੰਚ ਗਏ ਆ। ਤੇ ਬਾਈ ਰਾਜਪੁਰੇ ਪਹੁੰਚਣ ਦੀ ਖੁਸ਼ੀ ਵਿੱਚ ਮੈਂ ਕਿਹਾ ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ, ਤਾਂ ਕਰਕੇ ਗੱਡੀ ਬਾਈ ਆਪਾਂ ਰੋਕਿਆ ਕੇਸਰੀ ਢਾਬੇ। ਤੇ ਟਾਈਮ ਬਾਈ ਲਗਭਗ 7 ਵੱਜ ਚੁੱਕੇ ਆ ਤੇ ਆਪਣਾ ਬਾਈ ਹਜੇ ਖਾਣ ਨੂੰ ਕੁਝ ਮਨ ਨਹੀਂ ਕਰਦਾ, ਤਾਂ ਕਰਕੇ ਕੋਲਡ ਕਾਫੀ ਮੰਗਾਈ ਸੀਗੀ ਸਿਰਫ। ਤੇ ਬਾਈ ਇੱਥੇ ਲਗਭਗ ਗੱਡੀ ਰੁਕ ਹੀ ਜਾਂਦੀ ਹੈ ਕਿਉਂਕਿ ਇੰਨੇ ਸਫ਼ਰ ਤੋਂ ਬਾਅਦ ਸਵਾਰੀ ਵੀ ਥੱਕ ਜਾਂਦੀ ਹੈ। ਤੇ ਆਪਾਂ ਤਾਂ ਤੁਹਾਨੂੰ ਪਤਾ ਖੋਤੇ ਜਿੱਧਰ ਨੂੰ ਮਰਜ਼ੀ ਵਾਲੋ, ਪਰ ਸਵਾਰੀ ਤੇ ਥੋੜੀ ਦਇਆ ਕਰਨੀ ਪੈਂਦੀ ਹੈ। ਤੇ ਬਾਈ ਕੋਲਡ ਕਾਫੀ ਚੱਕ ਕੇ ਮੈਂ ਬਾਹਰ ਹੀ ਆ ਗਿਆ ਸੀ ਤੇ ਬਾਹਰ ਆ ਕੇ ਮੈਂ ਗੱਡੀ ਦਾ ਸ਼ੀਸ਼ਾ ਸਾਫ਼ ਕਰ ਲਈਏ, ਰਾਤ ਦਾ ਟਾਈਮ ਆ, ਥੋੜੀ ਵਿਜ਼ਿਬਿਲਟੀ ਵੱਧ ਜੂਗੀ। ਤੇ ਸ਼ੀਸ਼ਾ ਸਾਫ਼ ਕਰਨ ਲਈ ਬਾਈ ਆਪਾਂ ਸ਼ੈਂਪੂ ਵਾਲਾ ਪਾਣੀ ਰੱਖਿਆ ਹੋਇਆ ਵਾ ਤੇ ਨਾਲ ਰੱਖਿਆ ਹੋਇਆ ਵਾ ਇੱਕ ਛੋਟਾ ਜਿਹਾ ਵਾਈਪਰ। ਤੇ ਕੁਝ ਨਹੀਂ ਕਰਨਾ ਤੁਸੀਂ, ਸ਼ੈਂਪੂ ਵਾਲਾ ਪਾਣੀ ਪਾਉਣ ਤੋਂ ਬਾਅਦ ਮਾੜਾ ਜਿਹਾ ਕੱਪੜੇ ਨਾਲ ਸ਼ੀਸ਼ੇ ਨੂੰ ਸਾਫ਼ ਕਰ ਦੇਣਾ ਤੇ ਉਸ ਤੋਂ ਬਾਅਦ ਬਾਈ ਵਾਈਪਰ ਨਾਲ ਸਾਫ਼ ਕਰ ਦਿਓ। ਮੈਂ ਕਿਹਾ ਬਾਈ ਮਿੱਟੀ ਦਿਖੂਗੀ ਨਹੀਂ, ਕੱਪੜੇ ਨਾਲ ਇਦਾਂ ਬਈ ਦਾਗ ਜਿਹੇ ਰਹਿ ਜਾਂਦੇ। ਮੈਨੂੰ ਤਾਂ ਵਾਈਪਰ ਵਧੀਆ ਲੱਗਦਾ, ਤੁਸੀਂ ਵੀ ਟਰਾਈ ਕਰਿਓ, ਵਧੀਆ ਚੀਜ਼ ਆ। ਵੈਸੇ ਮੈਂ ਆਨਲਾਈਨ ਪ੍ਰੋਡਕਟ ਦਾ ਲਿੰਕ ਪਾਇਆ ਹੋਇਆ ਜਿਹੜਾ ਵਾਈਪਰ ਮੈਂ ਯੂਜ਼ ਕਰਦਾ ਵਾ, ਜੇ ਮੰਗਵਾਉਣਾ ਹੈ ਤੁਸੀਂ ਆਰਡਰ ਕਰ ਦਿਓ। ਬਸ ਤੁਸੀਂ ਲਿੰਕ ਨੂੰ ਓਪਨ ਕਰ ਲਿਓ ਤੇ ਫਿਰ ਆਰਡਰ ਕਰ ਦਿਓ, ਵਾਈਪਰ ਤੁਹਾਡੇ ਘਰੇ ਪਹੁੰਚ ਜਾਊਗਾ। ਬਾਈ ਸ਼ੀਸ਼ਾ ਸਾਫ਼ ਕਰਨ ਤੋਂ ਬਾਅਦ ਸਿੱਧਾ ਆਪਾਂ ਗੱਡੀ ਦੀ ਬ੍ਰੇਕ ਮਾਰੀ ਆ ਗੁਰਦਾਸਪੁਰ ਸਵਾਰੀ ਦੇ ਘਰ ਪਹੁੰਚ ਕੇ। ਤੇ ਬਾਈ ਸਵਾਰੀ ਡ੍ਰੌਪ ਕਰਨ ਤੋਂ ਬਾਅਦ ਗੇੜਾ ਆਪਣਾ ਹੁੰਦਾ ਵਾ ਕੰਪਲੀਟ। ਤੇ ਬਾਈ ਸੱਚ ਦੱਸਾਂ, ਗੇੜੇ ਚੋਂ ਖੱਟਿਆ ਵੱਟਿਆ ਕੁਛ ਨਹੀਂ, ਗੱਡੀ ਦੇ ਲੱਗ ਜਾਣੇ ਆ। ਬਸ ਬਾਈ ਇਦਾਂ ਉਤਾਰ ਚੜਾਵ ਚੱਲਦੇ ਰਹਿੰਦੇ ਆ, ਇਹ ਲਾਈਫ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਸ ਬਾਈ ਤੁਸੀਂ ਸਾਥ ਨਾ ਛੱਡਿਓ, ਬਾਕੀ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ ਆਪਾਂ। ਤੇ ਹੁਣ ਇੰਨੀ ਗੱਲ ਕਹਿਤੀ ਹੈ, ਜਾਂਦੇ ਜਾਂਦੇ ਵੀਡੀਓ ਨੂੰ ਵੀ ਲਾਈਕ ਕਰ ਦਿਓ। ਬਾਈ ਬੇਨਤੀ ਆ, ਜਾਂਦੇ ਜਾਂਦੇ ਚੈਨਲ ਨੂੰ ਵੀ ਫੋਲੋ ਕਰ ਲਿਓ, ਬਸ ਇੱਕ ਅੰਗੂਠਾ ਨੱਪਣ ਦੀ ਮਾਰ ਹੀ ਆ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।